ਸਿਹਤ ਵਿਭਾਗ ਦੇ ਵੱਲੋਂ ਗਰਮੀ ਅਤੇ ਲੂ ਤੋਂ ਬਚਾਅ ਦੇ ਲਈ ਸਾਵਧਾਨੀਆਂ ਦੀ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ। ਮਈ ਅਤੇ ਜੂਨ ਦੇ ਮਹੀਨੇ ਦੌਰਾਨ ਗਰਮ ਲੂ ਚੱਲਣ ਦੀ ਸੰਭਾਵਨਾ ਹੈ ਤੇ ਇਸ ਸਮੇਂ ਦੌਰਾਨ ਆਮ ਲੋਕਾਂ ਦੇ ਨਾਲ-ਨਾਲ ਖਾਸ ਕਰਕੇ ਉਹਨਾਂ ਲੋਕਾਂ ਨੂੰ ਜਿਹੜੇ ਕਿ ਜੋਖਮ ਸ਼੍ਰੇਣੀ ਦੇ ਵਿੱਚ ਆਉਂਦੇ ਨੇ, ਉਹਨਾਂ ਨੂੰ ਚੌਕਸ ਰਹਿਣ ਦੀ ਲੋੜ ਹੈ। ਮੌਸਮ ਵਿਭਾਗ ਅਨੁਸਾਰ ਵੀ ਆਉਂਦੇ ਦਿਨਾਂ ਦੌਰਾਨ ਜ਼ਿਆਦਾ ਤਾਪਮਾਨ ਹੋਣ ਅਤੇ ਪਾਰਾ ਦਿਨ ਸਮੇਂ ਪੰਤਾਲੀ ਡਿਗਰੀ ਤੋਂ ਜ਼ਿਆਦਾ ਹੋਣ ਦਾ ਸੰਕੇਤ ਦਿੱਤਾ ਗਿਆ ਹੈ। ਡਾਕਟਰ ਡੋਲੀ ਅਗਰਵਾਲ ਨੇ ਦੱਸਿਆ ਕਿ ਗਰਮ ਲੂ ਸਮੇਂ ਨਵਜੰਮੇ ਬੱਚੇ, ਛੋਟੇ ਬੱਚੇ, ਗਰਭਵਤੀ ਔਰਤਾਂ, ਪੈਂਹਠ ਸਾਲ ਜਾਂ ਫਿਰ ਵੱਧ ਉਮਰ ਦੇ ਬਜ਼ੁਰਗ, ਕਿਸੇ ਗੰਭੀਰ ਬਿਮਾਰੀ ਤੋਂ ਪੀੜਿਤ ਮਜ਼ਦੂਰ, ਖੇਤਾਂ ਵਿੱਚ ਕੰਮ ਕਰਨ ਵਾਲੇ ਵਿਅਕਤੀ ਵਧੇਰੇ ਜੋਖਮ ਤੇ ਹੁੰਦੇ ਨੇ। ਉਹਨਾਂ ਦੱਸਿਆ ਕਿ ਘਰ ਤੋਂ ਬਾਹਰ ਦੇ ਕੰਮ ਦਿਨ ਦੇ ਠੰਡੇ ਸਮੇਂ ਅਤੇ ਜਿਵੇਂ ਕਿ ਸਵੇਰ ਅਤੇ ਸ਼ਾਮ ਦੇ ਵਿੱਚ ਕੀਤੇ ਜਾਣੇ ਚਾਹੀਦੇ ਨੇ। ਪਿਆਸ ਨਾ ਲੱਗਣ ਤੇ ਵੀ ਸਮੇਂ ਸਿਰ ਤੇ ਪਾਣੀ ਪੀਣਾ ਚਾਹੀਦਾ। ਬਾਹਰ ਕੰਮ ਕਰਦੇ ਸਮੇਂ ਹਲਕੇ ਰੰਗ ਦੇ ਪੂਰੀ ਬਾਹਾਂ ਵਾਲੇ ਸੂਤੀ ਕੱਪੜੇ ਪਹਿਨਣੇ ਚਾਹੀਦੇ ਹਨ।
ਨਮਸਕਾਰ ਜੀ, ਮੈਂ ਵਿਪਨ ਗੋਇਲ ਤੇ ਤੁਸੀਂ ਦੇਖ ਰਹੇ ਹੋ INDIA NEWS PUNJAB। ਜੇ ਗੱਲ ਗਰਮੀ ਦੀ ਕੀਤੀ ਜਾਵੇ ਤਾਂ ਗਰਮੀ ਦਾ ਕਹਿਰ ਲਗਾਤਾਰ ਜਾਰੀ ਹੈ। ਪੰਤਾਲੀ ਡਿਗਰੀ ਦੇ ਕਰੀਬ ਜਿਹੜਾ ਹੈਗਾ ਟੈਂਪਰੇਚਰ ਪਹੁੰਚਿਆ ਹੋਇਆ ਹੈ। ਗਰਮੀ ਤੋਂ ਬਚਣ ਲਈ ਅੱਜ ਇਸ ਟਾਈਮ ਸਾਡੇ ਨਾਲ ਡਾਕਟਰ ਡੋਲੀ ਮੌਜੂਦ ਨੇ। ਮੈਮ, ਕੀ ਜਿਹੜਾ ਹੈਗਾ ਬਚਾਓ ਦੇ ਲਈ ਗਰਮੀ ਤੋਂ ਕੀ ਕਹਿਣਾ ਚਾਹੋਗੇ?
ਹਾਂਜੀ, ਸਿਹਤ ਵਿਭਾਗ ਵੱਲੋਂ ਸਾਨੂੰ ਇੱਕ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ ਗਰਮੀ ਤੇ ਲੂ ਯਾਨੀ ਕਿ ਹੀਟ ਵੇਵ ਤੋਂ ਬਚਣ ਲਈ।
ਬਿਲਕੁਲ
ਉਸ ਐਡਵਾਈਜ਼ਰੀ ਦੇ ਅਨੁਸਾਰ ਸਾਨੂੰ ਮੌਸਮ ਵਿਭਾਗ ਦੀ ਰਿਪੋਰਟ ਵੀ ਪ੍ਰਾਪਤ ਹੋਈ ਹੈ, ਜਿਸ ਤੋਂ ਇਹ ਦੱਸਿਆ ਗਿਆ ਹੈ ਕਿ ਆਉਣ ਵਾਲੇ ਮਹੀਨਿਆਂ ਦੇ ਵਿੱਚ, ਜਿੱਦਾਂ ਕਿ ਮਈ ਅਤੇ ਜੂਨ ਦਾ ਬਾਕੀ ਦਾ ਜੋ ਇਸ ਗਰਮੀ ਦਾ ਮਹੀਨਾ, ਉਹਦੇ ਵਿੱਚ ਬਹੁਤ ਗਰਮ ਲੂ ਚੱਲਣ ਦੇ ਸੰਕੇਤ ਦਿੱਤੇ ਗਏ ਹੈ ਜੀ।
ਬਿਲਕੁਲ
ਅਤੇ ਇਹ ਵੀ ਦੱਸਿਆ ਗਿਆ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਟੈਂਪਰੇਚਰ ਹੈ ਫੋਰਟੀ ਫਾਈਵ ਤੋਂ ਫਿਫਟੀ ਤੋਂ ਵੀ ਉੱਪਰ ਜਾ ਸਕਦਾ ਆ, ਜਿਸ ਦੇ ਐਂਡ ਜਿਸ ਦੇ ਕਰਕੇ ਆਮ ਲੋਕਾਂ ਦੇ ਨਾਲ ਨਾਲ ਜੋ ਜੋਖਮ ਸ਼੍ਰੇਣੀ ਦੇ ਲੋਕ ਹੈ, ਜਿੱਦਾਂ ਕਿ ਬਹੁਤ ਬਜ਼ੁਰਗ ਲੋਕ ਹੈ, ਨਵ ਜੰਮੇ ਬੱਚੇ ਹੈ, ਛੋਟੇ ਬੱਚੇ ਹੈ, ਪ੍ਰੈਗਨੈਂਟ ਔਰਤਾਂ ਨੇ ਜਾਂ ਮਜ਼ਦੂਰ ਜਾਤ ਜਿਹੜੇ ਮਜ਼ਦੂਰ ਸ਼੍ਰੇਣੀ ਦੇ ਲੋਕ ਹੈ, ਉਹਨਾਂ ਨੂੰ ਇਸ ਇਸ ਤੋਂ ਜ਼ਿਆਦਾ ਪੀੜਿਤ ਹੋਣ ਦੀ ਸੰਭਾਵਨਾ ਦੱਸੀ ਗਈ ਹੈ, because ਉਹ ਦਿਨ ਦੇ ਵਿੱਚ ਧੁੱਪ ਵੇਲੇ ਬਾਹਰ ਧੁੱਪ ਦੇ ਅੰਦਰ ਕੰਮ ਕਰ ਰਹੇ ਨੇ।
ਬਿਲਕੁਲ
ਅਤੇ ਇਸ ਤੋਂ ਬਚਣ ਦੇ ਲਈ ਸਰਕਾਰ ਨੇ ਜੋ ਐਡਵਾਈਜ਼ਰੀ ਜਾਰੀ ਕੀਤੀ ਹੈ, ਉਸ ਦੇ ਅਧੀਨ ਇਹ ਦੱਸਿਆ ਗਿਆ ਹੈ ਕਿ ਜਿੱਦਾਂ ਘਰ ਤੋਂ ਬਾਹਰ ਵਾਲੇ ਕੰਮ ਹੈ, ਉਹ ਸਵੇਰੇ ਅਤੇ ਜ਼ਿਆਦਾਤਰ ਸ਼ਾਮ ਨੂੰ ਕੀਤੇ ਜਾਣ। ਜਦੋਂ ਵੀ ਆਪਾਂ ਘਰ ਤੋਂ ਬਾਹਰ ਨਿਕਲ ਰਹੇ ਹਾਂ, ਹਲਕੇ ਰੰਗ ਦੇ, ਬਿਲਕੁਲ ਹਲਕੇ ਸੂਤੀ ਕੱਪੜੇ ਪਾ ਕੇ ਨਿਕਲਿਆ ਜਾਏ, ਚੱਪਲਾਂ ਜੁੱਤੀਆਂ ਦੇ ਨਾਲ ਹੀ ਨਿਕਲਿਆ ਜਾਏ, ਨੰਗੇ ਪੈਰ ਘਰਾਂ ਤੋਂ ਬਾਹਰ ਨਾ ਨਿਕਲਿਆ ਜਾਏ। ਹੋ ਸਕਦਾ ਤਾਂ ਸਿਰ 'ਤੇ ਕੋਈ ਗਿੱਲਾ ਕੱਪੜਾ ਜਾਂ ਫਿਰ ਕੋਈ ਛੱਤਰੀ ਵਗੈਰਾ ਲੈ ਕੇ ਹੀ ਘਰ ਤੋਂ ਬਾਹਰ ਨਿਕਲਿਆ ਜਾਏ। ਅਤੇ ਹੋਰ ਜਿੱਦਾਂ ਆਪਾਂ ਨਿੰਬੂ ਪਾਣੀ ਹੋ ਗਿਆ ਅਤੇ ਜਿਹੜੇ ਇੱਦਾਂ ਦੇ ਫਲ ਫਰੂਟ ਹੈ ਜਿਨ੍ਹਾਂ ਦੇ ਵਿੱਚ ਪਾਣੀ ਦੀ ਮਾਤਰਾ ਜ਼ਿਆਦਾ ਦੱਸੀ ਜਾਂਦੀ ਹੈ, ਜਿੱਦਾਂ ਕਿ ਤਰਬੂਜ ਹੈ ਜਾਂ ਫਿਰ ਨਿੰਬੂ ਹੈ, ਸੰਤਰਾ ਹੈ, ਉੱਦਾਂ ਦੇ ਫਲ ਫਰੂਟ ਆਪਾਂ ਨੂੰ ਜ਼ਿਆਦਾ ਕੰਜ਼ਿਊਮ ਕਰਨ ਦੀ ਐਡਵਾਈਸ ਦਿੱਤੀ ਗਈ ਹੈ ਸਰਕਾਰ ਵੱਲੋਂ।
ਬਿਲਕੁਲ ਜੀ।
ਹਾਂਜੀ।
ਜਦੋਂ ਇਹਨਾਂ ਨਾਲ ਗੱਲਬਾਤ ਕੀਤੀ ਗਈ ਤਾਂ ਇਹਨਾਂ ਦਾ ਇਹੀ ਕਹਿਣਾ ਸੀ ਕਿ ਜਿਹੜੇ ਕਿ ਪਾਣੀ ਦੀ ਵੱਧ ਤੋਂ ਵੱਧ ਵਰਤੋਂ ਕੀਤੀ ਜਾਵੇ ਤਾਂ ਜੋ ਗਰਮੀ ਤੋਂ ਬਚਿਆ ਜਾ ਸਕੇ। ਕੈਮਰਾਮੈਨ ਲੱਕੀ ਸ਼ਰਮਾ ਨਾਲ ਵਿਪਨ ਗੋਇਲ, INDIA NEWS PUNJAB।